ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖਿਓ ਕਿ ਅੱਗ ਤੁਹਾਡੇ ਆਪਣੇ ਹੀ ਲਾਉਂਦੇ ਆ, ਤੁਹਾਡੀ ਜ਼ਿੰਦਗੀ 'ਚ ਵੀ ਤੇ ਤੁਹਾਡੀ ਲਾਸ਼ ਨੂੰ ਵੀ। ਕਹਿੰਦੇ, ਗਮ ਨਾ ਕਰ ਬੁੱਲ੍ਹਿਆ, ਤਕਦੀਰ ਬਦਲਦੀ ਰਹਿੰਦੀ ਆ, ਸ਼ੀਸ਼ਾ ਤਾਂ ਸ਼ੀਸ਼ਾ ਹੀ ਰਹਿੰਦਾ ਏ, ਬਸ ਤਸਵੀਰ ਬਦਲਦੀ ਰਹਿੰਦੀ ਆ। ਫੁਕਰਾ ਉਹ ਹੁੰਦਾ ਜਿਹੜਾ ਆਪਦਾ ਸ਼ੌਂਕ ਪੂਰਾ ਕਰਨ ਵਾਸਤੇ ਜਾਂ ਲੋਕ ਵਿਖਾਵੇ ਕਰਨ ਵਾਸਤੇ ਕੁਛ ਨਾ ਕੁਛ ਵੇਚ ਕੇ ਫਿਰ ਉਹ ਚੀਜ਼ ਲੈ ਕੇ ਆਉਂਦਾ। ਤੇ ਸ਼ੌਕੀਨ ਉਹ ਹੁੰਦਾ ਜਿਹੜਾ ਪਹਿਲਾਂ ਆਮਦਨ ਦੇ ਸਰੋਤ ਖੜ੍ਹੇ ਕਰਦਾ ਤੇ ਉਸ ਤੋਂ ਬਾਅਦ ਆਪਦੀ ਸ਼ੌਕੀਨੀ ਨੂੰ ਪੂਰਾ ਕਰਦਾ। ਹਾਂ, ਸੜਕ ਤੇ ਫੋਰਚੂਨਰਾਂ ਦੋ ਜਾਂਦੀਆਂ ਹੋਣਗੀਆਂ, ਇੱਕ ਫੁਕਰੇ ਦੀ ਹੋ ਸਕਦੀ ਹੈ, ਇੱਕ ਸ਼ੌਕੀਨ ਦੀ ਹੋ ਸਕਦੀ ਹੈ। ਕੋਠੀਆਂ ਰੋਡ ਤੇ ਦੋ ਪਈਆਂ ਹੋ ਸਕਦੀਆਂ, ਇੱਕ ਫੁਕਰੇ ਦੀ ਹੋ ਸਕਦੀ ਹੈ, ਇੱਕ ਸ਼ੌਕੀਨ ਦੀ ਹੋ ਸਕਦੀ ਹੈ। ਉਮੀਦ ਆ ਤੁਹਾਨੂੰ ਗੱਲ ਜ਼ਰੂਰ ਸਮਝ ਚ ਆਈ ਹੋਊਗੀ। ਜਿਹੜਾ ਗਿਆਨ ਹੁੰਦਾ ਹੈ, ਉਹ ਤੁਹਾਨੂੰ ਤਜਰਬਾ ਦਿੰਦਾ ਹੈ ਉੱਡਣ ਲਈ, ਤੇ ਜਿਹੜਾ ਤੁਹਾਡਾ ਤਜਰਬਾ ਹੁੰਦਾ ਹੈ ਨਾ, ਉਹ ਤੁਹਾਨੂੰ ਜੜ੍ਹਾਂ ਦਿੰਦਾ ਹੈ ਖੁੱਭਣ ਲਈ। ਬੁਰਾ ਸਮਾਂ ਤੁਹਾਨੂੰ ਤੰਗ ਤਾਂ ਜ਼ਰੂਰ ਕਰਦਾ ਹੈ, ਪਰ ਹਾਂ, ਔਕਾਤ ਵਿਖਾ ਦਿੰਦਾ ਹੈ ਮਿੱਠਾ ਬੋਲਣ ਵਾਲਿਆਂ ਦੀ। ਜਿਹਨੇ ਤੇਰੇ ਵਾਸਤੇ ਵਕਤ ਪੈਦਾ ਕੀਤਾ ਆ ਨਾ, ਉਹਨੂੰ ਇੱਕ ਵਾਰੀ ਵਕਤ ਤਾਂ ਦੇ ਕੇ ਦੇਖ, ਦੇਖੀਂ ਤੇਰਾ ਸਮਾਂ ਕਿਵੇਂ ਬਦਲਦਾ ਆ। ਕਦਰ ਤੇ ਸਮਾਂ ਦੋਵੇਂ ਕਮਾਲ ਦੇ ਹੁੰਦੇ ਆ। ਜਿਹਦੀ ਕਦਰ ਕਰੋ, ਉਹ ਸਮਾਂ ਨਹੀਂ ਦਿੰਦਾ, ਤੇ ਜਿਹਨੂੰ ਸਮਾਂ ਦਿਓ, ਉਹ ਕਦੇ ਤੁਹਾਡੀ ਕਦਰ ਹੀ ਨਹੀਂ ਕਰਦਾ। ਕਹਿੰਦੇ, ਜਦੋਂ ਕਿਸੇ ਇੱਕ ਇਨਸਾਨ ਨੂੰ ਦਸ ਜਾਂ ਪੰਦਰਾਂ ਬੰਦੇ ਮਾੜਾ ਕਹਿਣ ਲੱਗ ਜਾਣ ਨਾ, ਤਾਂ ਸਮਝੋ ਉਹ ਬੰਦਾ ਮਾੜਾ ਨਹੀਂ ਹੈਗਾ, ਸਗੋਂ ਇਹ ਸਮਝੋ ਕਿ ਉਸ ਬੰਦੇ 'ਚ ਕੋਈ ਨਾ ਕੋਈ ਗੁਣ ਜ਼ਰੂਰ ਹੈਗਾ। ਉਹ ਬੰਦਾ ਕੋਈ ਨਾ ਕੋਈ ਖਾਸੀਅਤ ਤਾਂ ਜ਼ਰੂਰ ਰੱਖਦਾ ਜੋ ਉਹਨਾਂ ਲੋਕਾਂ ਤੋਂ ਵੱਧ ਕੇ ਆ ਤੇ ਉਹਨਾਂ ਤੋਂ ਜਰੀ ਨਹੀਂ ਜਾਂਦੀ। ਤੁਸੀਂ ਅਕਸਰ ਹੀ ਦੇਖਿਆ ਹੋਣਾ ਆ, ਬੇਰੀ ਦੇ ਮਿੱਠੇ ਬੇਰਾਂ ਨੂੰ ਹੀ ਲੋਕ ਅਕਸਰ ਰੋੜੇ ਮਾਰਦੇ ਹੁੰਦੇ ਆ। ਚੁੱਪ ਚਿਹਰੇ ਤੇ ਲੱਖਾਂ ਪਹਿਰੇ ਹੁੰਦੇ ਨੇ, ਹੱਸਦੀਆਂ ਅੱਖਾਂ 'ਚ ਹੀ ਜ਼ਖਮ ਗਹਿਰੇ ਹੁੰਦੇ ਨੇ। ਜਿਨ੍ਹਾਂ ਨਾਲ ਰੁੱਸ ਜਾਂਦੇ ਹਾਂ ਅਸੀਂ, ਅਕਸਰ ਹੀ ਉਹਨਾਂ ਨਾਲ ਰਿਸ਼ਤੇ ਗਹਿਰੇ ਹੁੰਦੇ ਨੇ। ਦੋਗਲੇ ਬੰਦੇ ਦੀ ਸੱਚਾਈ। ਦੋਗਲਾ ਬੰਦਾ ਉਹ ਹੁੰਦਾ ਜਿਹੜਾ ਪਹਿਲਾਂ ਦੋ ਧਿਰਾਂ ਵਿਚਕਾਰ ਲੜਾਈ ਕਰਾਉਂਦਾ, ਫਿਰ ਉਹਨਾਂ ਦੋਵਾਂ ਨਾਲ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਦਾ। ਅਸਲ 'ਚ ਦੋਗਲਾ ਬੰਦਾ ਉਹ ਸੱਪ ਆ ਜਿਹਦੇ ਚੱਟੇ ਹੋਏ ਦਰਖਤ ਨਾ ਮੁੜ ਕੇ ਕਦੇ ਹਰੇ ਹੁੰਦੇ ਆ, ਤੇ ਉਹਦੇ ਪਾੜੇ ਹੋਏ ਦੋ ਘਰ ਨਾ ਸਾਰੀ ਜ਼ਿੰਦਗੀ ਮੁੜ ਕੇ ਕਦੇ ਰਲ ਕੇ ਬਹਿੰਦੇ ਆ।